ਧੰਨ ਕਬੀਰ। ਅੱਜ ਜੋ ਸਾਡੇ ਕਿਸਾਨ ਭਰਾਵਾਂ ਵੱਲੋਂ ਬੰਦ ਦਾ ਸੱਦਾ ਸੀਗਾ, ਅਸੀਂ ਭਗਤ ਸਮਾਜ ਵੱਲੋਂ, ਕਬੀਰ ਪੰਥੀ ਵੱਲੋਂ ਕਿਸਾਨਾਂ ਦੇ ਨਾਲ ਖੜੇ ਹਾਂ। ਇਸ ਬੰਦ ਦੇ ਮੁੱਦੇ ਤੇ ਅਸੀਂ ਕਬੀਰ ਪੰਥ ਵੱਲੋਂ ਅੱਜ ਅੱਠ ਤਰੀਕ ਨੂੰ ਕਿਸਾਨਾਂ ਦੇ ਬੰਦ ਦਾ ਪੂਰਾ ਸਹਿਯੋਗ ਦੇ ਰਹੇ ਹਾਂ। ਔਰ ਮੈਂ ਦੱਸਣਾ ਚਾਹੁੰਦਾ ਲੋਕਾਂ ਨੂੰ, ਭਾਵੇਂ ਅਸੀਂ ਸ਼ਹਿਰੀ ਹਾਂ, ਸਾਡੇ ਕੋਲ ਜ਼ਮੀਨਾਂ ਨਹੀਂ ਹਨ, ਪਰ ਜੋ ਕਿਸਾਨ ਵਾਹੀ ਕਰਦਾ ਹੈ, ਜ਼ਮੀਨ ਦੀ ਖੇਤੀ ਕਰਦਾ ਹੈ, ਤਾਂ ਹੀ ਸਾਨੂੰ ਖਾਣ ਨੂੰ ਮਿਲਦਾ ਹੈ। ਮੈਂ ਇਹ ਵੀ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਜੇ ਇਹ ਲੜਾਈ ਜੋ ਚੱਲ ਰਹੀ ਹੈ, ਜੇ ਸਾਡੀ ਫਤਿਹ ਨਹੀਂ ਹੁੰਦੀ ਕੱਲ੍ਹ, ਜੇ ਉਹ ਜੋ ਵੀ ਲੋਕ ਨੇ ਜਿਹੜੇ ਆਪਣੇ ਘਰਾਂ 'ਚ ਬੈਠੇ ਨੇ, ਨਹੀਂ ਬੋਲ ਰਹੇ, ਇਹੋ ਚੀਜ਼ ਅੱਜ ਜੋ ਅਠਾਰਾਂ ਰੁਪਏ ਦੀ ਕਣਕ ਹੈ, ਤੁਹਾਨੂੰ ਇਹੋ ਕਣਕ ਪੰਤਾਲੀ ਰੁਪਏ ਦੀ, ਚਾਲੀ ਰੁਪਏ ਕਿਲੋ ਵਾਲੀ ਖੰਡ ਇੱਕ ਸੌ ਵੀਹ ਰੁਪਏ ਦੀ, ਸੌ ਰੁਪਏ ਤੇਲ ਵਾਲਾ ਤੇਲ ਤੁਹਾਨੂੰ ਦੋ ਸੌ ਰੁਪਏ ਦਾ ਮਿਲਣਾ ਹੈ। ਇਹ ਤੁਹਾਡੇ ਕਰਕੇ ਕਿਸਾਨ ਭਰਾ ਸਾਡੇ ਲੜਾਈ ਲੜ ਰਹੇ ਹਨ। ਤੁਹਾਡਾ ਵੀ ਫਰਜ਼ ਬਣਦਾ ਹੈ ਕਿ ਅਸੀਂ ਕਿਸਾਨਾਂ ਦੇ ਨਾਲ ਖੜੀਏ, ਬਾਂਹ ਨਾਲ ਬਾਂਹ ਖਲੋ ਕੇ, ਕੰਧੇ ਨਾਲ ਕੰਧਾ ਮਿਲਾ ਕੇ ਕਿਸਾਨਾਂ ਦੇ ਨਾਲ ਰਹੀਏ, ਤਾਂ ਕਿ ਜੋ ਸਾਡੇ ਹੱਕਾਂ ਲਈ ਲੜਾਈ ਲੜ ਰਹੇ ਹਨ, ਸਾਡੇ ਲੋਕਾਂ ਲਈ ਲੜਾਈ ਲੜ ਰਹੇ ਹਨ, ਤੇ ਅਸੀਂ ਇਹਨਾਂ ਦੇ ਨਾਲ ਖਲੋਈਏ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਕਿਸਾਨ ਭਰਾ ਨਾਲ ਭਰਾਵਾਂ ਦੇ ਨਾਲ ਖਲੋਵੋ। ਉਹ ਸਾਡੇ ਲਈ ਇਹ ਸੱਚੀ ਲੜਾਈ ਲੜ ਰਹੇ ਹਨ, ਕਿਉਂਕਿ ਉਹਨਾਂ ਦੀ ਫਸਲ ਫਸਲ ਤੇ ਵਿਕ ਹੀ ਜਾਣੀ ਹੈ, ਪਰ ਇਹ ਫਸਲ ਜੋ ਚਾਰ ਗੁਣਾ ਮਹਿੰਗੇ ਰੇਟ ਤੇ ਸਾਨੂੰ ਹੀ ਦੁਬਾਰਾ ਮਿਲਣੀ ਹੈ, ਸਾਡੇ ਲਈ, ਸਾਡੇ ਲੋਕਾਂ ਲਈ, ਸ਼ਹਿਰੀ ਲੋਕਾਂ ਲਈ ਹੈ। ਭਰਾ ਸਾਡੇ ਦਿੱਲੀ ਵਿੱਚ ਇੰਨੀ ਠੰਡ ਦੇ ਵਿੱਚ ਅੱਜ ਬਾਰਾਂ ਦਿਨਾਂ ਤੋਂ ਬੈਠੇ ਨੇ, ਇਹ ਸਿਰਫ ਸਾਡੇ ਲਈ ਬੈਠੇ ਨੇ। ਅੱਜ ਅਸੀਂ ਆਪਣੇ ਕਬੀਰ ਪੰਥੀ ਵੱਲੋਂ ਪੂਰਾ ਸਹਿਯੋਗ, ਬੰਦ ਦਾ ਪੂਰਾ ਸਾਥ ਦੇ ਰਹੇ ਹਾਂ। ਮੇਰੇ ਸਾਰੇ ਭਰਾਵਾਂ ਅੱਗੇ ਬੇਨਤੀ ਹੈ, ਕਿਸਾਨ ਭਰਾਵਾਂ ਦਾ ਸਾਥ ਦੇਵੋ। ਇਸ ਭ੍ਰਿਸ਼ਟ ਸਰਕਾਰਾਂ ਨੂੰ ਇੱਥੋਂ ਜੁੱਤੀਆਂ ਮਾਰ ਕੇ ਕੱਢੋ। ਜਿਹੜਾ ਵੀ ਆਂਦਾ, ਅੱਜ ਕੋਈ ਨਹੀਂ ਬੋਲ ਰਿਹਾ। ਮੈਨੂੰ ਹੈਰਾਨਗੀ ਆਂਦੀ ਹੈ, ਸਾਡੇ ਸਮਾਜ ਦੇ ਵੀ ਜਿੰਨੇ ਲੀਡਰ ਨੇ, ਕੋਈ ਵੀ ਇਸ ਕਿਸਾਨ ਦੇ ਮੁੱਦੇ ਤੇ ਨਹੀਂ ਬੋਲ ਰਿਹਾ। ਸਿਰਫ ਆਪਣੀਆਂ ਪ੍ਰਧਾਨਗੀਆਂ ਬਚਾਉਣ 'ਚ, ਆਪਣੀਆਂ ਕੁਰਸੀਆਂ ਬਚਾਉਣ 'ਚ ਲੱਗੇ ਹੋਏ ਨੇ। ਮੈਨੂੰ ਸ਼ਰਮ ਆ ਰਹੀ ਹੈ ਕਿ ਉਹਨਾਂ ਨੂੰ ਵੀ ਪਤਾ ਹੈ ਕਿ ਜੋ ਸੈਂਟਰ ਵਿੱਚ ਹੋ ਰਿਹਾ ਹੈ, ਇਹ ਗਲਤ ਹੋ ਰਿਹਾ ਹੈ। ਪਰ ਮੇਰੇ ਭਰਾ ਜਿੰਨੇ ਵੀ ਐਸਸੀ ਸਮਾਜ ਦੇ ਨੇ, ਇਸ ਪ- ਆਪਣੀ ਪ੍ਰਧਾਨਗੀ ਦੇ ਚੱਕਰ ਦੇ ਵਿੱਚ ਕੋਈ ਵੀ ਕਿਸਾਨ ਦੇ ਹੱਕ ਦੇ ਵਿੱਚ ਆਪਣੀ ਆਵਾਜ਼ ਬੁਲੰਦ ਨਹੀਂ ਕਰ ਰਿਹਾ। ਮੈਂ ਬੇਨਤੀ ਕਰਦਾ ਉਸ ਭਰਾਵਾਂ ਨੂੰ ਵੀ ਕਿ ਆਪਣੀਆਂ ਪ੍ਰਧਾਨਗੀਆਂ ਛੱਡੋ, ਪਾਰਟੀ ਬਾਜ਼ੀ ਛੱਡ ਕੇ ਅੰਨਦਾਤਾ ਦੇ ਹੱਕ ਦੇ ਵਿੱਚ ਸਾਰੇ ਜਣੇ ਇਕੱਠੇ ਹੋ ਜਾਓ। ਜੈ ਕਬੀਰ, ਧੰਨ ਕਬੀਰ।
ਓਕੇ ਜੀ।